ਜਿਸ ਪਾਸ ਬੈਠਿਆ ਉਸੋਹੀ ਸਵਣਾ ਦਾ ਵੇਸਾ ਹੋ ਸਤਰਾਮ ਸ੍ਰੀ ਵਾਇਗੁਰੂ ਸਰਨੀ ਸੋਢ ਮਹਲਾ ਪੰਜਵਾਂ ਅਮਰੀ ਗਨਤ ਰਗਣੀ ਆਕਾਈ ਆਪਣਾ ਦਰਦ ਪੁਛਾਨ ਕੀ ਕਰੇ ਆਪਣੇ ਸਦਾ ਸਦਾ ਰੰਗਮਾਨ 함ਰੀ ਘਰ ਚਾ ਗਣੀ ਆਪਾਈ ਆਪਣਾ ਬਿਰਧ ਸੰਸਾਨ ਹੱਥ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗਮਾਨ ਸacha saheb sad mera ਪੂਰਾ ਹੋਈ ਸਤਿ ਕਰਿਆੜਾ ਰਹਾਉ ਜਿਉ ਪਾਈ ਰੰਧ ਜਿਨ ਸਾਜਿਆ ਦਿੱਤਾ ਬਨਰਖਾਨ ਆਪਣੇ ਦਾਸ ਕੀ ਆਪੈ ਜਰਾਖੀ ਨਾਨਕ ਸਤਿ ਗੁਰੂ ਬਾ ਜੀਉ ਪਾਈ ਪਿੰਡ ਜਿਨ ਸਾਜਿਆ ਦਿੱਤਾ ਬੈਨ ਰਖਾੜ ਆਪਣੇ ਦਾਸ ਕੀ ਆਪਏ ਰਖੀ ਨਾਨਕ ਸਦ ਕਰਪਾਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ